ਸਾਡੇ ਤਾਂ ਫਿਰੋਜ਼ਪੁਰ ਦੀਵਾਨ ਚੱਲਦੇ ਸੀ ਤੇ ਜਿਹੜਾ 17 ਤਰੀਕ ਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਰਿਹਾਈ NSA ਤੁੜਵਾਉਣ ਵਾਸਤੇ, ਭੁੱਖ ਹੜਤਾਲ ਤੁੜਵਾਉਣ ਵਾਸਤੇ ਜਿਹੜਾ ਮੋਰਚਾ ਲਾਇਆ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਅਸੀਂ ਜਾ ਰਹੇ ਸਾਂ, ਲੇਕਿਨ ਪੁਲਿਸ ਜਿਹੜੀ ਆ ਉਹ ਪ੍ਰਸ਼ਾਸਨ ਸਾਨੂੰ ਜਾਣ ਨਹੀਂ ਦਿੰਦਾ ਤੇ ਸਾਨੂੰ ਉਹਨਾਂ ਨੇ ਬੰਦ ਕੀਤਾ ਹੋਇਆ ਤੇ ਅਸੀਂ ਮਜਬੂਰ ਹਾਂ ਵੀ ਕੀ ਕੀਤਾ ਜਾ ਸਕਦਾ। ਸਰਕਾਰ ਜਿਹੜੀ ਉਹ ਕਿਸੇ ਬੰਨੇ ਵੀ ਨਾ ਤਾਂ ਸਾਡੇ ਸਿੰਘਾਂ ਨੂੰ ਰਿਹਾਅ ਕਰਦੀ ਹੈ ਤੇ ਨਾ ਉਹਨਾਂ ਨੂੰ Punjab ਦੀਆਂ ਜੇਲ੍ਹਾਂ ਵਿੱਚ ਲਿਆਉਂਦੀ ਹੈ, ਤੇ ਜੇ ਕੋਈ ਪ੍ਰੋਟੈਸਟ ਕਰਦਾ ਤੇ ਉਹਦੇ ਨਾਲ ਵੀ ਧੱਕੇਸ਼ਾਹੀ ਕਰਦੀ ਹੈ। ਪਤਾ ਨਹੀਂ ਇਸ ਦੇਸ਼ ਦਾ ਕੀ ਬਣਨਾ ਤੇ ਕੀ ਹੋਣਾ ਹੈ, ਤੇ ਬੜੀ ਮੰਦਭਾਗੀ ਗੱਲ ਹੈ ਜੀ ਇਹ ਤਾਂ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਵੀਰ ਜਿਹੜੇ ਫੜੇ ਜੇਲ੍ਹਾਂ ਚੋਂ, ਰਿਹਾਈ ਕੀਤੀ ਜਾਵੇ ਉਹਨਾਂ ਦੀ, ਤੇ ਉਹ ਵਿਚਾਰੇ ਭੁੱਖ ਹੜਤਾਲ ਤੇ ਡਿਬਰੂਗੜ੍ਹ ਆਸਾਮ ਦੀਆਂ ਜੇਲ੍ਹਾਂ 'ਚ ਰੁਲ ਰਹੇ ਨੇ, ਸਿੱਖ ਜਵਾਨੀ ਰੁਲ ਰਹੀ ਹੈ, ਘਾਣ ਹੋ ਰਿਹਾ, ਤੇ ਅਸੀਂ ਉਹਨਾਂ ਦੇ ਵੀਰਾਂ ਦੀਆਂ ਰਿਹਾਈਆਂ ਵਾਸਤੇ ਸੰਗਤ ਜਿਹੜੀ ਆ ਦਰਬਾਰ ਸਾਹਿਬ ਦੇ ਲਾਗੇ ਜੋ ਮੋਰਚਾਬੰਦੀ ਕਰਕੇ ਬੈਠੀ ਆ, ਤੇ ਉਹ ਮੋਰਚਾ ਲਾਉਣ ਦਾ ਤੇ ਇਹੋ ਹੀ ਭੁੱਖ ਹੜਤਾਲ ਤੇ ਜਿਹੜੇ ਬੈਠੇ ਪਰਿਵਾਰ, ਇਹੀ ਕਾਰਨ ਹੈ ਵੀ ਉਹਨਾਂ ਬੰਦਿਆਂ ਨੂੰ ਛੱਡੋ।